ਇੰਸਟਾਗ੍ਰਾਮ ਇਨਫਲੂਐਂਸਰ ਸੁਖ ਰਤੀਆ, ਜੋ ਕਿ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਵੱਡਾ ਅਪਡੇਟ ਹੈ ਜਿਹੜਾ ਨਿਕਲ ਕੇ ਨੋਇਡਾ ਤੋਂ ਸਾਹਮਣੇ ਆ ਰਿਹਾ ਹੈ ਕਿ ਅਕਸਰ ਟੈਟੂਆਂ ਦਾ ਸ਼ੌਕੀਨ, ਜੋ ਕਿ ਬਾਹਾਂ ਦੇ ਉੱਤੇ ਅਕਸਰ ਟੈਟੂ ਬਣਾ ਕੇ ਰੱਖਦਾ ਸੀ ਅਤੇ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਕੁੜੀਆਂ ਦੀਆਂ ਬਾਹਾਂ ਦੇ ਵਿੱਚ ਬਾਹਾਂ ਪਾ ਕੇ ਤੁਰਨ ਵਾਲਾ, ਰੀਲਾਂ ਬਣਾਉਣ ਦਾ ਜਿਹੜਾ ਸ਼ੌਕੀਨ ਸੀ ਸੁਖ ਰਤੀਆ ਇਨਫਲੂਐਂਸਰ ਹੈ ਜਿਹੜਾ, ਉਹ ਨੋਇਡਾ ਪੁਲਿਸ ਨੇ, ਐਸਟੀਐਫ ਸਟਾਫ ਨੇ ਕਾਬੂ ਕੀਤਾ। ਵੱਡਾ ਇਲਜ਼ਾਮਾਤ ਹੈ ਜਿਹੜੇ ਉਹ ਸੁਖ ਰਤੀ ਦੇ ਉੱਤੇ ਲੱਗੇ ਨੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਅਕਸਰ ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀਆਂ ਉਸ ਦੀਆਂ ਕਈ ਵੀਡੀਓ ਵੇਖਦੇ ਹੋ, ਜਿਸ ਦੇ ਵਿੱਚ ਉਹ ਬੰਬੇ ਸ਼ੋਅ ਦੇ ਵਿੱਚ ਦਿਖਾਈ ਦਿੰਦਾ ਹੈ, ਤਰ੍ਹਾਂ ਤਰ੍ਹਾਂ ਦੇ ਕੱਪੜੇ ਪਾ ਕੇ ਉਹ ਸਟੇਜ ਦੇ ਉੱਤੇ ਵਾਕ ਕਰਦਾ। ਦੱਸਿਆ ਜਾ ਰਿਹਾ ਕਿ ਉਹ ਫੈਸ਼ਨ ਸ਼ੋਅ ਦੇ ਵਿੱਚ ਜਾਂਦਾ, ਪਰ ਨਹੀਂ, ਅਜਿਹਾ ਨਹੀਂ ਸੀ। ਲੋਕਾਂ ਨੂੰ ਪੁਚਲਾ ਕੇ ਲੋਕਾਂ ਨੂੰ ਪਰਦੇ ਦੇ ਸਾਹਮਣੇ ਕੁਝ ਹੋਰ ਪਰੋਸਿਆ ਜਾ ਰਿਹਾ ਸੀ, ਪਰ ਅਸਲ ਸੱਚਾਈ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਉਹ ਕੁਝ ਹੋਰ ਹੀ ਸੀ। ਦੱਸ ਦਈਏ ਕਿ ਕਤਲ ਮਾਮਲੇ ਦੇ ਵਿੱਚ ਸੁਖ ਰਤੀਏ ਨੂੰ ਐਸਟੀਐਫ ਨੋਇਡਾ ਪੁਲਿਸ ਨੇ ਗ੍ਰਿਫਤਾਰ ਕੀਤਾ। ਵੱਡਾ ਅਪਡੇਟ ਹੈ ਜਿਹੜਾ ਨਿਕਲ ਕੇ ਸਾਹਮਣੇ ਆਇਆ। ਮੁੰਬਈ ਪੁਲਿਸ ਨੇ ਇਸ ਦਾ ਖੁਲਾਸਾ ਕੀਤਾ ਕਿ ਕਿਸ ਤਰ੍ਹਾਂ ਸੁਖ ਰਤੀਆ ਇੱਥੋਂ ਮੁੰਬਈ ਦੇ ਲਈ ਜਾਂਦਾ ਹੈ, ਮੁੰਬਈ ਦੇ ਲਈ ਰਵਾਨਗੀ ਕਰਦਾ ਹੈ ਤੇ ਉੱਥੇ ਕਿਸੇ ਵੱਡੇ ਬਿਜ਼ਨਸਮੈਨ ਤੋਂ 5 ਲੱਖ ਰੁਪਏ ਦੀ ਸੁਪਾਰੀ ਲੈ ਕੇ ਉਸ ਦੀ ਪਤਨੀ ਨੂੰ ਮਰਵਾਉਣ ਦੇ ਲਈ ਆਪਣੇ ਮਾਮੇ ਦੇ ਮੁੰਡੇ ਦੇ ਨਾਲ ਪਲਾਨ ਕਰਦਾ ਹੈ। ਹਾਂਜੀ, ਵੱਡੀ ਅਪਡੇਟ ਹੈ ਕਿ ਸੁਖ ਰਤੀਆ ਅਤੇ ਉਸ ਦਾ ਭਰਾ, ਜੋ ਕਿ ਉਸ ਦੇ ਮਾਮੇ ਦਾ ਮੁੰਡਾ ਦੱਸਿਆ ਜਾ ਰਿਹਾ ਹੈ, ਇਹ ਦੋਨੋਂ ਵਿਅਕਤੀ ਮਿਲ ਕੇ ਉਸ ਵੱਡੇ ਬਿਜ਼ਨਸਮੈਨ ਦੀ ਘਰਵਾਲੀ ਦੀ ਮੌਤ ਦੀ ਸੁਪਾਰੀ ਲੈਂਦੇ ਨੇ ਅਤੇ 5 ਲੱਖ ਰੁਪਏ ਦੇ ਵਿੱਚ ਇਹ ਸਾਰਾ ਮਰਡਰ ਪਲਾਨ ਕਰਦੇ ਨੇ ਅਤੇ ਉਹਨਾਂ ਦੇ ਪਲਾਨ ਦੇ ਮੁਤਾਬਿਕ ਹੀ ਉਹਨਾਂ ਦੇ ਜਿਹੜੇ ਗਲਵਜ਼ ਨੇ ਅਤੇ ਜਿਸ ਤੇਜ਼ਧਾਰ ਹਥਿਆਰ ਦੇ ਨਾਲ ਉਸ ਔਰਤ ਦਾ ਕਤਲ ਕੀਤਾ ਗਿਆ, ਇਹ ਦੋਨੇ ਜਿਹੜੀਆਂ ਚੀਜ਼ਾਂ ਨੇ, ਗਲਵਜ਼ ਵਿਦ ਹਥਿਆਰ, ਇਹ ਦੋਨੇ ਚੀਜ਼ਾਂ ਆਨਲਾਈਨ ਉਹ ਮੰਗਵਾਉਂਦੇ ਨੇ, ਜਿਸ ਤੋਂ ਉਹ ਫੜੇ ਜਾਂਦੇ ਨੇ। ਜਿਹੜੀ ਉਹ ਮਹਿਲਾ ਦੱਸੀ ਜਾ ਰਹੀ ਹੈ ਜਿਸ ਦਾ ਕਤਲ ਹੈ ਜਿਹੜਾ ਸੁਖ ਰਤੀਆ ਤੇ ਉਸਦੇ ਮਾਮੇ ਦੇ ਮੁੰਡੇ ਨੇ ਰਲ ਕੇ ਕੀਤਾ, ਉਹ ਮਹਿਲਾ ਇੱਕ ਸਲੂਨ ਚਲਾਉਂਦੀ ਸੀ। ਇੱਕ ਵੱਡਾ ਉਸਦਾ ਮੁੰਬਈ ਦੇ ਵਿੱਚ ਸਲੂਨ ਸੀ ਅਤੇ ਆਪਸੀ ਵਿਵਾਦ ਦੇ ਕਾਰਨ ਜਾਂ ਕਹਿ ਲਈਏ ਕੋਈ ਹੋਰ ਕਾਰਨ, ਜਿਸ ਦਾ ਅਜੇ ਪੂਰੇ ਤਰੀਕੇ ਦੇ ਨਾਲ ਖੁਲਾਸਾ ਨਹੀਂ ਹੋ ਸਕਿਆ, ਉਸ ਵੱਡੇ ਬਿਜ਼ਨਸਮੈਨ ਨੇ ਸੁਖ ਰਤੀਏ ਨੂੰ ਅਤੇ ਉਸਦੇ ਮਾਮੇ ਦੇ ਮੁੰਡੇ ਨੂੰ ਇਹ ਸੁਪਾਰੀ ਦਿੱਤੀ ਕਿ ਉਹ 5 ਲੱਖ ਰੁਪਇਆ ਲੈ ਲਵੇ ਅਤੇ ਉਸ ਦੇ ਘਰਵਾਲੀ ਨੂੰ ਮਾਰ ਦੇਵੇ। ਤਾਂ ਇਹ ਜਿਹੜੀ ਘਟਨਾ ਹੈ, ਇਸ ਘਟਨਾ ਨੂੰ ਪੂਰਾ ਅੰਜਾਮ ਦਿੰਦਾ ਹੈ ਸੁਖ ਰਤੀਆ ਇਨਫਲੂਐਂਸਰ, ਜੋ ਪਿਛਲੇ ਦਿਨਾਂ ਦੇ ਵਿੱਚ ਆਪਣੀਆਂ ਰੀਲਾਂ ਦੇ ਵਿੱਚ ਗਾਲੀ ਗਲੋਚ ਕਰਦਾ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ ਅਤੇ ਕਿਸ ਤਰੀਕੇ ਦੇ ਨਾਲ ਅਕਸਰ ਹੀ ਤੁਸੀਂ ਨਵੀਆਂ-ਨਵੀਆਂ ਕੁੜੀਆਂ ਦੇ ਨਾਲ ਉਸ ਦੀਆਂ ਰੀਲਾਂ ਜਿਹੜੀਆਂ ਉਹ ਇੰਸਟਾਗ੍ਰਾਮ ਤੇ ਪੈਂਦੀਆਂ ਵੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਉਸ ਨੂੰ ਆਪਣਾ ਆਈਡਲ ਮੰਨਿਆ ਹੋਇਆ ਹੈ। ਲੋਕ ਉਸ ਨੂੰ ਫੋਲੋ ਕਰਕੇ ਆਪਣੀਆਂ ਬਾਹਾਂ ਦੇ ਉੱਤੇ ਟੈਟੂ ਬਣਵਾ ਰਹੇ ਨੇ ਅਤੇ ਉਸ ਨੂੰ ਫੋਲੋ ਕਰਕੇ ਉਸ ਦਾ ਸਟਾਈਲ ਕਾਪੀ ਕਰ ਰਹੇ ਨੇ ਅਤੇ ਉਸ ਨੂੰ ਆਪਣਾ ਸਟਾਰ ਮੰਨ ਬੈਠੇ ਨੇ। ਪਰ ਅਸਲ ਜ਼ਿੰਦਗੀ ਦੇ ਵਿੱਚ ਸੁਖ ਰਤੀਆ ਇੱਕ ਕਾਤਲ ਨਿਕਲਿਆ। ਹਾਂਜੀ, ਦੱਸ ਦਈਏ ਨੋਇਡਾ ਪੁਲਿਸ ਨੇ ਉਸ ਨੂੰ ਕਾਤਲ ਕਰਾਰ ਕੀਤਾ ਹੈ। ਇੱਕ ਮਹਿਲਾ ਦਾ ਕਤਲ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ ਕਿ ਸੁਖ ਰਤੀਆ ਨੇ ਆਪਣੇ ਮਾਮੇ ਦੇ ਮੁੰਡੇ ਦੇ ਨਾਲ ਰਲ ਕੇ ਇੱਕ ਮਹਿਲਾ ਦਾ ਕਤਲ ਕੀਤਾ ਹੈ। ਅਗਲੀ ਅਪਡੇਟ ਦੇ ਲਈ ਬਣੇ ਰਹੋ heaven India TV ਦੇ ਨਾਲ। ਮੈਂ ਮਾਹੀ, ਧੰਨਵਾਦ ਜੀ।